ਸਿਮਰਨਜੀਤ ਸਿੰਘ ਮਾਨ ਨੂੰ ਤੁਸੀਂ ਬਤੌਰ ਉੱਥੋਂ ਦੇ ਕੈਂਡੀਡੇਟ ਕਿਵੇਂ ਵੇਖਦੇ ਹੋ?
ਪੰਜਾਬ ਦੇ ਲੋਕਾਂ ਨੇ ਚੁਣ ਕੇ ਭੇਜਿਆ ਸੀਗਾ ਤੇ ਜਾ ਕੇ ਤੁਸੀਂ ਉੱਥੇ ਜੇ ਪੰਜਾਬ ਦੀ ਗੱਲ ਨਹੀਂ ਕਰੋਗੇ ਤੇ ਆਪਦੇ ਹੀ ਇੱਕ ਸੈਪਰੇਟਿਸਟ ਏਜੰਡੇ ਦੀ ਗੱਲ ਕਰੋਗੇ ਤੇ ਉਹ ਕਿੰਨੇ ਕੁ ਲੋਕਾਂ ਨੇ ਲਾਈਕ ਕਰਨਾ।
ਹੂੰ ਪਿਛਲੀ ਵਾਰ ਤਾਂ ਰਾਜਧਾਨੀ ਬਚਾਉਣ ਦੇ ਵਿੱਚ ਅਸਫਲ ਰਹੇ, ਇਸ ਵਾਰ ਸੀਐਮ ਸਾਹਿਬ ਦੀ ਕੀ ਡਾਇਰੈਕਸ਼ਨ?
ਪਿਛਲੀ ਵਾਰੀ ਸਰਕਾਰ ਬਣੀ ਨੂੰ ਹੋਈ ਤਿੰਨ ਕੁ ਮਹੀਨੇ ਹੋਏ ਸੀਗੇ, ਪਰ ਸਾਰੀਆਂ ਹੀ ਆਪੋਜੀਸ਼ਨ ਪਾਰਟੀਆਂ ਨੇ ਆਪ ਦੀ ਲੜਾਈ ਲੜਨ ਦੀ ਬਜਾਏ, ਆਪ ਜਿੱਤਣ ਦੀ ਬਜਾਏ ਇਸ ਗੱਲ ਦਾ ਤਹਈਆ ਕਰ ਲਿਆ ਕਿ ਆਮ ਆਦਮੀ ਪਾਰਟੀ ਨੂੰ ਹਰਾਈਏ। ਸਿਮਰਨਜੀਤ ਮਾਨ ਦੇ ਬੂਥ ਦੇ ਉੱਪਰ ਕਾਂਗਰਸ ਦੇ, ਬੀਜੇਪੀ ਦੇ, ਅਕਾਲੀ ਦਲ ਦੇ ਉਹਨਾਂ ਦੇ ਪੋਲਿੰਗ ਏਜੰਟ ਨੇ ਜਿਹੜੇ ਉਹ ਉਹ ਲੱਗੇ ਹੋਏ ਨੇ, ਉਹਨਾਂ ਦੇ ਪੋਸਟਰ ਲੱਗੇ ਹੋਏ ਨੇ ਸਿਮਰਨਜੀਤ ਮਾਨ ਜੀ ਨੂੰ ਵੋਟਾਂ ਪਾਉਂਦੇ ਹੋਏ।
ਹੂੰ ਹੂੰ ਤੁਹਾਡਾ ਕਹਿਣ ਦਾ ਮਤਲਬ ਫਰੈਂਡਲੀ ਮੈਚ ਹੋਇਆ ਉਦੋਂ?
ਫਰੈਂਡਲੀ ਮੈਚ ਹੋਇਆ ਜੀ, ਇੱਕੋ ਹੀ ਮਕਸਦ ਸੀਗਾ ਕਿ ਆਮ ਆਦਮੀ ਪਾਰਟੀ ਨੂੰ ਹਰਾਓ।
ਹੂੰ ਤਾਂ ਇਸ ਵਾਰ ਸੰਗਰੂਰ ਦਾ ਕੀ ਮੂਡ ਤੋਂ ਤੁਸੀਂ ਕਿੰਨਾ ਕੁ ਜੱਜ ਕਰ ਰਹੇ ਹੋ? ਸੰਗਰੂਰ ਵਾਲੇ ਕੀ ਇਸ ਵਾਰ ਸਰਕਾਰ ਨਾਲ ਸੱਤਾ ਦੇ ਨਾਲ ਚੱਲਣਗੇ ਜਾਂ ਫਿਰ ਉਹੀ ਪੁੱਠਾ ਚੱਲਦੇ ਹੋਏ ਨਜ਼ਰ ਆਉਣਗੇ?
ਨਹੀਂ ਨਹੀਂ, ਸੰਗਰੂਰ ਵਾਲੇ ਪੰਜਾਬ ਸਰਕਾਰ ਦੇ ਨਾਲ ਚੱਲਣਗੇ।
ਕੀ ਆਮ ਆਦਮੀ ਪਾਰਟੀ ਤੋਂ ਕਿਸਾਨ ਖੁਸ਼ ਨੇ?
ਪੰਜਾਬ ਦੇ ਕਿਸੇ ਵਰਗ ਨੂੰ, ਕਿਸਾਨੀ ਨੂੰ, ਮਜ਼ਦੂਰਾਂ ਨੂੰ, ਵਪਾਰੀਆਂ ਨੂੰ ਕੋਈ ਤਕਲੀਫ ਹੈ, ਅਸੀਂ ਉਹ ਤੇ ਫੈਸਲਾ ਰੀਥਿੰਕ ਕਰਕੇ ਲੋਕਾਂ ਦੇ ਮੁਤਾਬਿਕ ਲੈ ਲੈਂਦੇ ਹਾਂ।
ਹੂੰ ਹੂੰ ਅਕਾਲੀ ਦਲ ਨੂੰ ਕਿਉਂ ਲੋੜ ਪੈਗੀ ਫਿਰ ਪੰਜਾਬ ਬਚਾਓ ਯਾਤਰਾ ਕਰਨ ਦੀ? ਜੇ ਸਭ ਕੁਝ ਸੰਤੋਸ਼ ਨੇ, ਸਭ ਕੁਝ ਠੀਕ ਹੈ, ਤਾਂ ਉਹ ਕਿਹੜੀ ਪੰਜਾਬ ਨੂੰ ਬਚਾਉਣ ਦੀਆਂ ਗੱਲਾਂ ਕਰ ਰਹੇ ਨੇ?
ਉਹ ਨਹੀਂ ਨਹੀਂ, ਉਹ ਤਾਂ ਉਹ ਪੰਜਾਬ ਬਚਾਓ ਯਾਤਰਾ ਨਹੀਂ, ਉਹ ਸ਼੍ਰੋਮਣੀ ਅਕਾਲੀ ਦਲ ਬਚਾਓ ਯਾਤਰਾ ਹੈ ਜੀ। ਉਹ ਚਲੋ ਲੱਗੇ ਰਹਿਣ ਦੋ ਵਿਚਾਰਿਆਂ ਨੂੰ, ਪਹਿਲਾਂ ਖਤਮ ਵੀ ਉਹਨਾਂ ਨੇ ਕੀਤਾ।
ਹੂੰ ਚਿਹਰਿਆਂ ਦਾ ਕ੍ਰਾਈਸਿਸ ਕਿਉਂ ਹੋਇਆ ਪਿਆ ਹਰ ਪਾਰਟੀ ਦੇ ਵਿੱਚ? ਇੰਨਾ ਚਿਹਰਿਆਂ ਦਾ ਕ੍ਰਾਈਸਿਸ ਕਿਉਂ ਹੈ? ਕਿਉਂ ਟਰਨ ਕੋਟਸ ਨੂੰ ਪਾਰਟੀ ਦੇ ਵਿੱਚ ਸ਼ਾਮਲ ਕਰਵਾ ਕੇ ਚਿਹਰੇ ਉਹਨਾਂ ਨੂੰ ਐਲਾਨਿਆ ਜਾ ਰਿਹਾ, ਫਿਰ ਉਹ ਚੱਬੇਵਾਲ ਹੋਣ, ਜੀਪੀ ਕਿਉਂ ਨਾ ਹੋਣ, ਜਾਂ ਤੁਹਾਡੇ ਰਿੰਕੂ ਸੀ, ਉਹ ਤਾਂ ਛੱਡ ਕੇ ਤੁਹਾਨੂੰ ਵਿੱਚ ਹੀ ਤੋੜ ਵਿਛੋੜਾ ਕਰ ਗਿਆ।
ਕੰਮਾਂ ਦੀ ਜੇ ਗੱਲ ਕਰਾਂਗੇ ਤੇ ਸਾਡਾ ਕਿਸੇ ਨਾਲ ਮੁਕਾਬਲਾ ਨਹੀਂ, ਤੇਰਾਂ ਜ਼ੀਰੋ ਕਲੀਅਰ ਹੈ।
ਹੂੰ ਹੂੰ ਹੂੰ
ਸ਼ਗੂਫਿਆਂ ਦਾ ਤੇ ਜੁਮਲਿਆਂ ਨਾਲ ਅਸੀਂ ਮੁਕਾਬਲਾ ਕਿਸੇ ਦਾ ਕਰਨਾ ਨਹੀਂ ਚਾਹੁੰਦੇ ਹੈਗੇ, ਉਸ ਉਸ ਕੰਮ 'ਚ ਅਸੀਂ ਪਿੱਛੇ ਹਾਂ।
ਹੂੰ ਸੰਗਰੂਰ ਆਮ ਆਦਮੀ ਪਾਰਟੀ ਦੀ ਰਾਜਧਾਨੀ ਹੈ, ਇੱਥੋਂ ਹੀ ਆਮ ਆਦਮੀ ਪਾਰਟੀ ਦਾ ਬੂਟਾ ਲੱਗਿਆ ਸੀ। ਤਾਂ ਇਸ ਵਾਰ ਆਪਣੀ ਸੀਟ ਨੂੰ ਕਿਵੇਂ ਬਚਾਉਣਾ ਔਰ ਕਿਵੇਂ ਫਤਿਹ ਕਰਨੀ ਹੈ ਇਸ ਸੀਟ ਨੂੰ, ਤਾਂ ਕੀ ਡਾਇਰੈਕਸ਼ਨਸ ਸੀਐਮ ਮਾਨ ਨੇ ਦਿੱਤੀਆਂ ਨੇ, ਗੱਲਬਾਤ ਕਰਦੇ ਹਾਂ। ਸਾਡੇ ਨਾਲ ਮੰਤਰੀ ਅਮਨ ਅਰੋੜਾ ਜੀ। ਅਮਨ ਜੀ, ਬਹੁਤ ਬਹੁਤ ਸਵਾਗਤ ਹੈ, ਸਤਿ ਸ਼੍ਰੀ ਅਕਾਲ।
ਮਿਹਰਬਾਨੀ, thank you thank you so much.
ਪਿਛਲੀ ਵਾਰ ਤਾਂ ਰਾਜਧਾਨੀ ਬਚਾਉਣ ਦੇ ਵਿੱਚ ਅਸਫਲ ਰਹੇ, ਇਸ ਵਾਰ ਸੀਐਮ ਸਾਹਿਬ ਦੀ ਕੀ ਡਾਇਰੈਕਸ਼ਨਸ ਨੇ?
ਦੇਖੋ, ਇਸ ਤਰ੍ਹਾਂ ਹੁੰਦਾ ਕਿ ਹਰ ਇਲੈਕਸ਼ਨ ਦੇ ਪਰਮਿਟੇਸ਼ਨ ਕੰਬੀਨੇਸ਼ਨ ਨੇ ਉਹ ਡਿਫਰੈਂਟ ਹੁੰਦੇ ਨੇ ਜੀ। ਚਾਹੇ ਪਿਛਲੀ ਵਾਰੀ ਸਰਕਾਰ ਬਣੀ ਨੂੰ ਹੋਈ ਤਿੰਨ ਕੁ ਮਹੀਨੇ ਹੋਏ ਸੀਗੇ, ਪਰ ਸਾਰੀਆਂ ਹੀ ਆਪੋਜੀਸ਼ਨ ਪਾਰਟੀਆਂ ਨੇ ਆਪ ਦੀ ਲੜਾਈ ਲੜਨ ਦੀ ਬਜਾਏ, ਆਪ ਜਿੱਤਣ ਦੀ ਬਜਾਏ ਇਸ ਗੱਲ ਦਾ ਤਹਈਆ ਕਰ ਲਿਆ ਕਿ ਆਮ ਆਦਮੀ ਪਾਰਟੀ ਨੂੰ ਹਰਾਈਏ। ਸੋ ਇਸੇ ਕਰਕੇ ਉਹ ਸਾਰੀ ਦੇ ਸਾਰੀਆਂ ਪਾਰਟੀਆਂ ਸਿਮਰਨਜੀਤ ਮਾਨ ਜੀ ਦੀ ਪਿੱਠ ਤੇ ਆ ਖੜੀਆਂ, ਜਿਹਦੀ ਵਜ੍ਹਾ ਕਰਕੇ ਤਕਰੀਬਨ ਪੰਜ ਹਜ਼ਾਰ ਵੋਟ ਤੇ ਸਾਨੂੰ ਹਾਰ ਦਾ ਮੂੰਹ ਦੇਖਣਾ ਪਿਆ।
ਹੂੰ
ਪਰ ਮੈਂ ਸਮਝਦਾ ਕਿ ਉਹਦੇ 'ਚ ਸਾਡੀ ਵੀ ਥੋੜ੍ਹੀ ਜੀ ਸ਼ਾਇਦ ਅਸੀਂ ਓਵਰ ਰਿਲੈਕਸ ਸੀਗੇ, ਅਸੀਂ ਓਵਰ ਕੌਨਫੀਡੈਂਟ ਸੀਗੇ, ਜਿਹਦੀ ਵਜ੍ਹਾ ਕਰਕੇ ਉਹ ਨੁਕਸਾਨ ਸਾਡਾ ਹੋਇਆ।
ਹੂੰ ਹੂੰ
ਪਰ ਮੈਂ ਸਮਝਦਾ, ਔਰ ਉਦੋਂ ਹਜੇ ਹੋਈ ਤਿੰਨ ਮਹੀਨੇ ਸੀਗੇ।
ਹੂੰ ਹੂੰ ਹੂੰ
ਹੁਣ ਜੋ ਅੱਜ ਸੀਐਮ ਸਾਹਿਬ ਨੇ ਮੀਟਿੰਗ ਲਈ ਹੈ, ਉਹਦੇ ਵਿੱਚ ਬੜੇ ਵਧੀਆ ਸੁਖਾਵੇਂ ਮਾਹੌਲ ਦੇ ਵਿੱਚ ਮੀਟਿੰਗ ਹੋਈ ਹੈ ਔਰ ਫੈਸਲਾ ਇਹੀ ਹੋਇਆ ਕਿ ਦੋ ਸਾਲਾਂ ਦੇ ਕੰਮ ਅਸੀਂ ਲੋਕਾਂ ਦੇ ਘਰ ਘਰ ਤੱਕ ਲੈ ਕੇ ਜਾਣੇ ਨੇ, ਔਰ ਜਿਸ ਤਰੀਕੇ ਦੇ ਨਾਲ ਜੋ ਕੰਮ ਮਾਨ ਸਾਹਿਬ ਦੀ ਸਰਕਾਰ ਨੇ ਪਿਛਲੇ ਦੋ ਸਾਲਾਂ ਦੇ ਵਿੱਚ ਕਰ ਦਿੱਤੇ, ਉਹ ਸੱਤਰ ਸਾਲਾਂ ਦੇ ਵਿੱਚ ਹੋਏ ਨਹੀਂ ਹੈਗੇ, ਜਿਹਦਾ ਇੱਕ ਬਹੁਤ ਵਧੀਆ ਪੋਜ਼ਿਟਿਵ ਮੈਸੇਜ, ਇੱਕ ਬਹੁਤ ਪ੍ਰੋ ਇਨਕੰਬੈਂਸੀ ਆਮ ਆਦਮੀ ਪਾਰਟੀ ਦੇ ਫੇਵਰ ਦੇ ਵਿੱਚ ਹੈਗੀ, ਇਹੀ ਲੋਕਾਂ ਤੱਕ ਲੈ ਕੇ ਜਾਵਾਂਗੇ।
ਹੂੰ ਹੂੰ ਹਾਲਾਂਕਿ ਕਈ ਵਾਰ ਇਦਾਂ ਹੋ ਜਾਂਦਾ ਹੈ ਕਿ ਤੁਹਾਡੇ ਕੰਮ ਤੁਹਾਡੇ ਨਾਲੋਂ ਜ਼ਿਆਦਾ ਜੋ ਵਰਕਰ ਹੁੰਦੇ ਨੇ ਉਹ ਗਰਾਊਂਡ ਦੇ ਵਿੱਚ ਲੋਕਾਂ ਤੱਕ ਜ਼ਰੂਰ ਪਹੁੰਚਾਉਂਦੇ ਹੋਏ ਨਜ਼ਰ ਆਉਂਦੇ ਨੇ। ਇਹ ਫੀਡਬੈਕ ਤੁਹਾਨੂੰ ਵੀ ਮਿਲੀ ਸੀ ਜਦੋਂ ਤੁਸੀਂ ਪਿਛਲੀ ਵਾਰ ਦੀ ਬਾਈ ਇਲੈਕਸ਼ਨ ਹਾਰੇ ਕਿ ਵਰਕਰ ਨਾਰਾਜ਼ ਸੀਗੇ, ਵਰਕਰਾਂ ਦੇ ਵਿੱਚ ਨਿਰਾਸ਼ਾ ਸੀ, ਇੱਕ ਵਰਕਰ ਕਹਿ ਰਹੇ ਸੀ ਕਿ ਜਿਸ ਇੱਕ ਆਸ ਦੇ ਨਾਲ ਸਰਕਾਰ ਬਣੀ ਸੀ ਉਸ ਆਸ ਦੇ ਉੱਤੇ ਸਾਨੂੰ ਉਹੋ ਜਿਹੀਆਂ ਚੀਜ਼ਾਂ ਨਹੀਂ ਮਿਲੀਆਂ। ਤਾਂ ਹੁਣ ਵਰਕਰ ਸੈਟੀਸਫਾਈਡ ਨੇ ਔਰ ਵਰਕਰ ਕਿੰਨਾ ਕੁ ਸਾਥ ਦਿੰਦੇ ਹੋਏ ਨਜ਼ਰ ਆਉਣਗੇ?
ਨਹੀਂ, ਦੇਖੋ, ਉਦੋਂ ਤਿੰਨ ਕੁ ਮਹੀਨਿਆਂ ਦੇ ਵਿੱਚ ਸੈਟੀਸਫੈਕਸ਼ਨ ਜਾਂ ਡਿਸਸੈਟੀਸਫੈਕਸ਼ਨ ਵਾਲਾ ਕੋਈ ਇਸ਼ੂ ਨਹੀਂ ਸੀਗਾ।
ਹੂੰ
ਜਿਵੇਂ ਮੈਂ ਦੱਸਿਆ ਤੁਹਾਨੂੰ, ਚਲੋ ਇੱਕ ਤਾਂ ਖੈਰ ਕਈ ਸਟੇਟ ਦੇ ਵਿੱਚ ਇਹੋ ਜਿਹੇ ਇਨਸੀਡੈਂਟ ਹੋਏ ਜਿਹਦੀ ਵਜ੍ਹਾ ਕਰਕੇ ਇੱਕ ਨੈਗੇਟਿਵ ਜਿਹਾ ਮਾਹੌਲ ਹੈ ਜਿਹੜਾ ਉਹ ਬਿਲਟ ਅਪ ਹੋ ਗਿਆ।
ਹੂੰ ਹੂੰ
ਫਿਰ ਮੈਂ ਤੁਹਾਨੂੰ ਦੱਸਿਆ ਕਿ ਮੈਂ ਤੁਹਾਨੂੰ ਆਪਦੇ ਪਿੰਡ ਦੀ, ਆਪਦੇ ਹਲਕੇ ਦੇ, ਸਾਡੇ ਮੈਂ ਮੀਡੀਆ ਦੇ ਸਾਥੀ ਨਾਲ ਸੀਗੇ, ਅਸੀਂ ਖੇੜੀ ਪਿੰਡ ਗਏ, ਸਿਮਰਨਜੀਤ ਮਾਨ ਦੇ ਬੂਥ ਦੇ ਉੱਪਰ ਕਾਂਗਰਸ ਦੇ, ਬੀਜੇਪੀ ਦੇ, ਅਕਾਲੀ ਦਲ ਦੇ ਉਹਨਾਂ ਦੇ ਪੋਲਿੰਗ ਏਜੰਟ ਨੇ ਜਿਹੜੇ ਉਹ ਉਹ ਲੱਗੇ ਹੋਏ ਨੇ, ਉਹਨਾਂ ਦੇ ਪੋਸਟਰ ਲੱਗੇ ਹੋਏ ਨੇ, ਸਿਮਰਨਜੀਤ ਮਾਨ ਜੀ ਨੂੰ ਵੋਟਾਂ ਪਾਉਂਦੇ ਹੋਏ।
ਹੂੰ ਜੀ ਹੂੰ ਹੂੰ ਤੁਹਾਡਾ ਕਹਿਣ ਦਾ ਮਤਲਬ ਫਰੈਂਡਲੀ ਮੈਚ ਹੋਇਆ ਉਦੋਂ?
ਫਰੈਂਡਲੀ ਮੈਚ ਹੋਇਆ ਜੀ, ਇੱਕੋ ਹੀ ਮਕਸਦ ਸੀਗਾ ਕਿ ਆਮ ਆਦਮੀ ਪਾਰਟੀ ਨੂੰ ਹਰਾਓ।
ਹੂੰ ਹੂੰ
ਸੋ ਮੇਰੇ ਕਹਿਣ ਦਾ ਮਤਲਬ ਇਹ ਹੈ ਕਿ ਹੁਣ ਕਿਉਂਕਿ ਨੈਸ਼ਨਲ ਇਲੈਕਸ਼ਨ ਹੈ, ਉਦੋਂ ਉਦੋਂ ਇੱਕ ਸੀਟ ਦੇ ਨਾਲ ਫਰਕ ਕਿਸੇ ਨੂੰ ਨਹੀਂ ਪੈਂਦਾ ਸੀਗਾ ਵੀ ਕੌਣ ਜਿੱਤਦਾ, ਨਾ ਸਰਕਾਰ ਬੀਜੇਪੀ ਦੀ ਢਹਿਣੀ ਸੀਗੀ ਨਾ ਬਣਨੀ ਸੀਗੀ।
ਹੂੰ ਹੂੰ
ਸੋ ਉਦੋਂ ਮਾਹੌਲ ਹੋਰ ਸੀਗਾ। ਹੁਣ ਜਦੋਂ ਨੈਸ਼ਨਲ ਲੈਵਲ ਦੇ ਉੱਪਰ ਵੋਟਾਂ ਪੈ ਰਹੀਆਂ ਨੇ, ਹੁਣ ਹਰ ਕਿਸੇ ਨੇ ਆਪੋ ਆਪਣੀ ਲੜਾਈ ਲੜਨੀ ਹੈ।
ਹੂੰ
ਤੇ ਹੁਣ ਸਭ ਤੋਂ ਵੱਡੀ ਗੱਲ ਆ, ਕਿਸੇ ਦੀ ਵੀਕਨੈਸ ਸਾਡੀ ਸਟਰੈਂਥ ਨਹੀਂ ਹੋ ਸਕਦੀ ਹੈਗੀ, ਪਰ ਸਾਡੀ ਸਟਰੈਂਥ ਇਹ ਹੈ ਕਿ ਜੋ ਅਸੀਂ ਦੋ ਸਾਲਾਂ ਦੇ ਵਿੱਚ ਕੰਮ ਕਰਕੇ ਦਿਖਾਤੇ, ਉਹ ਸੱਤਰ ਸਾਲਾਂ ਦੇ ਵਿੱਚ ਹੋਈ ਨਹੀਂ ਹੈਗੇ।
ਹੂੰ ਹੂੰ ਤੁਸੀਂ ਜ਼ਿਕਰ ਕੀਤਾ ਕਿ ਉਦੋਂ ਕੁਝ ਅਜਿਹੇ ਇਨਸੀਡੈਂਟਸ ਹੋ ਗਏ ਜਿਸ ਕਰਕੇ ਇੱਕ ਨੈਗੇਟਿਵਿਟੀ ਸੀ, ਹਾਲਾਂਕਿ ਲੱਗਦਾ ਕਿ ਉਹ ਫੈਕਟਰ ਅਜੇ ਵੀ ਬਰਕਰਾਰ ਹੈ। ਮੂਸੇਵਾਲੇ ਦੇ ਸਿੱਧੇ ਤੌਰ ਦੇ ਉੱਤੇ ਜੇ ਮੈਂ ਗੱਲ ਕਰਾਂ ਤਾਂ ਸਿੱਧੂ ਮੂਸੇਵਾਲਾ ਫੈਕਟਰ ਤੁਹਾਨੂੰ ਲੱਗਦਾ ਇਸ ਵਾਰ ਫੇਰ ਸੰਗਰੂਰ ਜਾਂ ਪੰਜਾਬ ਦੇ ਵਿੱਚ ਤੁਹਾਨੂੰ ਨਜ਼ਰ ਆਊਗਾ? ਔਰ ਸਿਮਰਨਜੀਤ ਸਿੰਘ ਮਾਨ ਤਾਂ ਉੱਥੇ ਹੀ ਨੇ, ਪਿਛਲੀ ਵਾਰ ਵੀ ਉਹਨਾਂ ਨੇ ਜ਼ਿਕਰ ਕੀਤਾ ਸੀ ਕਿ ਮੂਸੇਵਾਲਾ ਨੇ ਆ ਕੇ ਕੰਟੈਸਟ ਕਰਨਾ ਹੈ, ਉਹ ਕੰਪੇਨ ਕਰਨੀ ਹੈ, ਤਾਂ ਇਸ ਵਾਰ ਕੀ ਸਿਮਰਨਜੀਤ ਸਿੰਘ ਮਾਨ ਨੂੰ ਤੁਸੀਂ ਬਤੌਰ ਉੱਥੋਂ ਦੇ ਕੈਂਡੀਡੇਟ ਕਿਵੇਂ ਵੇਖਦੇ ਹੋ?
ਨਹੀਂ, ਦੇਖੋ, ਇਸ ਤਰ੍ਹਾਂ ਕਿ ਨੋ ਡਾਊਟ, ਚਲੋ ਜੋ ਸਿੱਧੂ ਮੂਸੇਵਾਲੇ ਦਾ ਦਾ ਕਤਲ ਹੋਇਆ, ਇਹੋ ਜਿਹਾ ਕਿਸੇ ਦੇ ਪੁੱਤ ਨਾਲ ਵੀ ਨਾ ਹੋਵੇ, ਉਹ ਬਹੁਤ ਦੁਖਦਾਇਕ ਸੀਗਾ। ਇੱਕ ਰਿਜ਼ੈਂਟਮੈਂਟ ਵੀ ਸੀਗੀ, ਪਰ ਨਾਲ ਇਹ ਵੀ ਗੱਲ ਹੈ ਕਿ ਉਸ ਤੋਂ ਬਾਅਦ ਹੁਣ ਉਸ ਤੋਂ ਬਾਅਦ ਪੌਣੇ ਦੋ ਸਾਲਾਂ ਦੇ ਵਿੱਚ ਜਿਸ ਤਰੀਕੇ ਦੇ ਨਾਲ ਜਿੰਨਾ ਜਿੰਨਾ ਗੁਨਾਹਗਾਰਾਂ ਨੇ ਉਹ ਕੀਤਾ, ਉਹਨਾਂ ਨੂੰ ਜੇਲ੍ਹਾਂ ਦੇ ਵਿੱਚ ਫੜ ਕੇ ਜਿਸ ਤਰੀਕੇ ਨਾਲ ਪੰਜਾਬ ਸਰਕਾਰ ਨੇ, ਪੰਜਾਬ ਪੁਲਿਸ ਨੇ ਅੰਦਰ ਬੰਦ ਕੀਤਾ ਜਾਂ ਦੋ ਐਨਕਾਊਂਟਰ ਦੇ ਵਿੱਚ ਐਲੀਮੀਨੇਟ ਕਰ ਦਿੱਤੇ ਗਏ, ਉਹ ਕਾਫੀ ਹੱਦ ਤੱਕ ਜਸਟਿਸ ਡਿਲੀਵਰ ਹੋ ਚੁੱਕਿਆ, ਠੀਕ ਹੈ ਨਾ।
ਹੂੰ
ਪਰ ਫਿਰ ਵੀ ਇਹਦੇ ਬਾਰੇ ਦੇਖੋ, ਇਹ ਤਾਂ ਹਰੇਕ ਬੰਦੇ ਨੇ ਕਿਹੜੇ ਚੀਜ਼ ਨੂੰ ਕਿਵੇਂ ਪਰਸੀਵ ਕਰਦਾ, ਕਿਵੇਂ ਸੋਚਦਾ।
ਹੂੰ
ਮੇਰੀ ਆਪਣੀ ਸੋਚ ਹੈ ਕਿ ਸਰਕਾਰ ਵੱਲੋਂ ਇਨਸਾਫ ਦੇਣ ਦੇ ਵਿੱਚ ਕੋਈ ਕੋਈ ਕਮੀ ਨਹੀਂ ਰਹੀ ਹੈਗੀ।
ਹੂੰ
ਸੋ ਇਸ ਕਰਕੇ ਉਹ ਚੀਜ਼ ਹੈ ਜਿਹੜੀ ਉਹ ਇਸ ਵਾਰੀ ਸ਼ਾਇਦ ਉਨੀ ਨਾ ਇੰਪੈਕਟ ਕਰਦੀ ਹੋਵੇ। ਬਾਕੀ ਸਿਮਰਨਜੀਤ ਮਾਨ ਜੀ ਨੇ, ਉਹਨਾਂ ਨੇ ਆਪਦੀ ਗੱਲ ਕਰਨੀ ਹੈ, ਪਰ ਉਹਨਾਂ ਦੀ ਵੀ ਲੋਕ ਪੌਣੇ ਦੋ ਸਾਲਾਂ ਦੀ ਪਰਫਾਰਮੈਂਸ ਹੈ ਜਿਹੜੀ ਉਹ ਦੇਖਣਗੇ ਕਿ ਕਿੰਨਾ ਕੁ ਪਰਫਾਰਮ ਉਹ ਕਰ ਸਕੇ, ਕਿੰਨਾ ਕੁ ਉਹ ਪੰਜਾਬ ਦੇ ਹੱਕਾਂ ਦੀ, ਪੰਜਾਬ ਦੇ ਲੋਕਾਂ ਨੇ ਚੁਣ ਕੇ ਭੇਜਿਆ ਸੀਗਾ, ਤੇ ਜਾ ਕੇ ਤੁਸੀਂ ਉੱਥੇ ਜੇ ਪੰਜਾਬ ਦੀ ਗੱਲ ਨਹੀਂ ਕਰੋਗੇ ਤੇ ਆਪਦੇ ਹੀ ਇੱਕ ਸੈਪਰੇਟਿਸਟ ਏਜੰਡੇ ਦੀ ਗੱਲ ਕਰੋਗੇ ਤੇ ਉਹ ਕਿੰਨੇ ਕੁ ਲੋਕਾਂ ਨੇ ਲਾਈਕ ਕਰਨਾ।
ਹੂੰ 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 ਹੂੰ
ਸੋ ਇਹ ਸਾਰੀਆਂ ਗੱਲਾਂ ਨੇ ਜਿਹੜੀਆਂ ਲੋਕ ਹੁਣ ਸੋਚਦੇ ਨੇ।
ਪਰ ਅਜਿਹਾ ਕੀ ਹੋਇਆ? ਕਿਉਂਕਿ ਸੰਗਰੂਰ ਦੀ ਜੇ ਆਪਾਂ ਸੀਟ ਦੀ ਵੀ ਗੱਲ ਕਰੀਏ, ਸੰਗਰੂਰ ਵਾਲੇ ਹਮੇਸ਼ਾ ਵੱਖ ਹੀ ਚੱਲਦੇ ਨੇ ਔਰ ਕਹਿੰਦੇ ਧੌਣ ਚੋਂ ਕਿੱਲਾ ਸੰਗਰੂਰ ਵਾਲੇ ਕੱਢਣਾ ਜਾਣਦੇ ਨੇ। ਇਹ ਪਿਛਲੀ ਵਾਰ ਵੀ ਉਹੀ ਚੀਜ਼ਾਂ ਦੇਖਣ ਨੂੰ ਮਿਲੀਆਂ, ਤਾਂ ਇਸ ਵਾਰ ਸੰਗਰੂਰ ਦਾ ਕੀ ਮੂਡ ਤੋਂ ਤੁਸੀਂ ਕਿੰਨਾ ਕੁ ਜੱਜ ਕਰ ਰਹੇ ਹੋ? ਸੰਗਰੂਰ ਵਾਲੇ ਕੀ ਇਸ ਵਾਰ ਸਰਕਾਰ ਨਾਲ, ਸੱਤਾ ਦੇ ਨਾਲ ਚੱਲਣਗੇ ਜਾਂ ਫਿਰ ਉਹੀ ਪੁੱਠਾ ਚੱਲਦੇ ਹੋਏ ਨਜ਼ਰ ਆਉਣਗੇ?
ਨਹੀਂ ਨਹੀਂ, ਸੰਗਰੂਰ ਵਾਲੇ ਪੰਜਾਬ ਸਰਕਾਰ ਦੇ ਨਾਲ ਚੱਲਣਗੇ ਤੇ ਕੇਂਦਰ ਦੀ ਬੀਜੇਪੀ ਸਰਕਾਰ ਨੇ ਜਿਸ ਤਰੀਕੇ ਦੇ ਨਾਲ ਪੰਜਾਬ ਦੇ ਨਾਲ, ਪੰਜਾਬ ਦੀ ਕਿਸਾਨੀ ਦੇ ਨਾਲ, ਪੰਜਾਬ ਦੇ ਮਜ਼ਦੂਰਾਂ ਦੇ ਨਾਲ ਧੱਕਾ ਕੀਤਾ, ਉਹ ਤਿੰਨ ਕਾਨੂੰਨ ਲਿਆ ਕੇ, ਤੇ ਹੁਣ ਵੀ ਜੇ ਖਨੌਰੀ ਦੀ ਗੱਲ ਕਰ ਲਈਏ, ਜੇ ਸ਼ੰਭੂ ਦੀ ਗੱਲ ਕਰ ਲਈਏ, ਖਨੌਰੀ ਤਾਂ ਸਾਡੇ ਸੰਗਰੂਰ ਹਲਕੇ ਦੇ ਵਿੱਚ ਹੀ ਪੈਂਦਾ, ਅੱਜ ਵੀ ਕਿਸਾਨ ਉੱਥੇ ਬੈਠੇ ਨੇ।
ਹੂੰ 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 ਬਿਲਕੁਲ। ਹੂੰ
ਕੇਂਦਰ ਵਾਲਿਆਂ ਦਾ ਦੀ ਧੌਣ ਦੇ ਵਿੱਚੋਂ ਕਿੱਲਾ ਕੱਢਣਗੇ ਸੰਗਰੂਰ ਵਾਲੇ ਤੇ ਪੰਜਾਬ ਸਰਕਾਰ ਦੇ ਕੰਮਾਂ ਦੀ ਸ਼ਲਾਘਾ ਕਰਦੇ ਹੋਏ ਨਾਲ ਚੱਲਣਗੇ।
ਹੂੰ ਹੂੰ ਕਿਉਂਕਿ ਖਾਸ ਤੌਰ ਦੇ ਉੱਤੇ ਕਿਸਾਨੀ ਜੇ ਅਸੀਂ ਅੰਦੋਲਨ ਦੀ ਗੱਲ ਕਰ ਲਈਏ, ਹਾਲਾਂਕਿ ਭਾਵੇਂ ਸ਼ੰਭੂ ਖਨੌਰੀ ਦੀਆਂ ਬਰੂਹਾਂ ਦੇ ਉੱਤੇ ਬੈਠਾ ਹੋਇਆ ਹੈ, ਪਰ ਪੰਜਾਬ ਦੀ ਸਭ ਤੋਂ ਵੱਡੀ ਜਥੇਬੰਦੀ ਤਾਂ ਉਹ ਸੰਗਰੂਰ ਕਨਸਟੀਚੁਐਂਸੀ ਦੇ ਵਿੱਚ ਹੀ ਆਉਂਦੀ ਹੈ। ਉਗਰਾਹਾਂ ਜਥੇਬੰਦੀ ਦਾ ਇੱਕ ਵੱਡਾ ਹੋਲਡ ਹੈ, ਵੱਡਾ ਉਹਨਾਂ ਦਾ ਪ੍ਰਭਾਵ ਰਹਿੰਦਾ ਹੈ। ਸੀਐਮ ਦੇ ਰਿਹਾਇਸ਼ ਦੇ ਬਾਹਰ ਵੀ ਧਰਨੇ ਮੁਜ਼ਾਹਰੇ ਹੋਏ, ਮੰਗਾਂ ਨੂੰ ਲੈ ਕੇ ਲਗਾਤਾਰ ਉਹ ਪ੍ਰੋਟੈਸਟ ਕਰਦੇ ਰਹੇ। ਕਿਸਾਨਾਂ ਦਾ ਕੀ ਮੂਡ ਹੈ ਇਸ ਵਾਰ, ਕਿਹੜੀ ਸਰਕਾਰ ਦੇ ਨਾਲ ਜਾਂਦੇ ਹੋਏ ਨਜ਼ਰ ਆਉਣਗੇ ਜਾਂ ਕੀ ਆਮ ਆਦਮੀ ਪਾਰਟੀ ਤੋਂ ਕਿਸਾਨ ਖੁਸ਼ ਨੇ ਉੱਥੇ?
ਦੇਖੋ, ਮੈਂ ਕੱਲ ਵੀ ਇੱਕ ਇੱਕ ਛੋਟਾ ਜਿਹਾ ਇਸ਼ੂ ਹੋਇਆ ਸੀਗਾ ਜਿਹਦੀ ਵਜ੍ਹਾ ਕਰਕੇ ਸਾਈਲੋਜ਼ ਵਾਲਾ, ਠੀਕ ਹੈ ਨਾ ਜੀ, ਉਹ ਸਾਰੇ ਕਿਸਾਨ ਜਥੇਬੰਦੀ, ਉਗਰਾਹਾਂ ਜਥੇਬੰਦੀ ਨੇ ਸਾਡੇ ਲੋਕਾਂ ਦੇ ਘਰਾਂ ਦੇ ਬਾਹਰ ਧਰਨੇ ਲਾਏ ਸੀਗੇ।
ਸਾਈਲੋਜ਼ ਵਾਲਾ। ਹੂੰ ਹੂੰ
ਮੈਂ ਕੱਲ ਆਪ ਉਹਨਾਂ ਦੇ ਧਰਨੇ ਦੇ ਵਿੱਚ ਗਿਆ ਸੀਗਾ ਤੇ ਮੇਰੇ ਉਹਨਾਂ ਨਾਲ ਗੱਲ ਕਰਦੇ ਕਰਦੇ ਸਰਕਾਰ ਨੇ ਉਹ ਫੈਸਲਾ ਜਿਹੜਾ ਉਹ ਵਾਪਸ ਲੈ ਲਿਆ ਸੀਗਾ।
ਹੂੰ ਹੂੰ
ਸੋ ਮਤਲਬ ਇਹ ਹੋਇਆ ਕਿ ਜਿੱਥੇ ਕਿਤੇ ਵੀ ਸਾਨੂੰ ਪਤਾ ਲੱਗਦਾ ਕਿ ਪੰਜਾਬ ਦੇ ਕਿਸੇ ਵਰਗ ਨੂੰ, ਕਿਸਾਨੀ ਨੂੰ, ਮਜ਼ਦੂਰਾਂ ਨੂੰ, ਵਪਾਰੀਆਂ ਨੂੰ ਕੋਈ ਤਕਲੀਫ ਹੈ, ਅਸੀਂ ਉਹ ਤੇ ਫੈਸਲਾ ਰੀਥਿੰਕ ਕਰਕੇ ਲੋਕਾਂ ਦੇ ਮੁਤਾਬਿਕ ਲੈ ਲੈਂਦੇ ਹਾਂ।
ਹੂੰ ਹੂੰ
ਉਸ ਗੱਲ ਨੂੰ ਉਹਨਾਂ ਜਥੇ ਉਸ ਜਥੇਬੰਦੀ ਦੇ ਲੀਡਰਾਂ ਨੇ ਵੀ ਐਪਰੀਸ਼ੀਏਟ ਕੀਤਾ ਔਰ ਫਿਰ ਉਸ ਤੋਂ ਮਗਰੋਂ ਬੜੀ ਡਿਟੇਲ ਦੇ ਵਿੱਚ ਗੱਲ ਹੋਈ। ਜੇ ਕਿਸਾਨੀ ਨੂੰ ਤੁਸੀਂ ਓਵਰਆਲ ਦੇਖੋਗੇ ਨਾ ਜੀ, ਜੇ ਤਾਂ ਚਲੋ ਸਿਰਫ ਇਹ ਕੋਈ ਆਪਾਂ ਧਰਨੇ ਜਾਂ ਕੋਈ ਮੰਗ, ਉਹ ਚੀਜ਼ਾਂ ਤਾਂ ਅਨਲਿਮਿਟਿਡ ਨੇ, ਠੀਕ ਹੈ ਨਾ ਜੀ, ਉਹ ਤਾਂ ਆਪਣੇ ਘਰ 'ਚ ਦੋ ਬੱਚੇ ਹੋਣ, ਉਹ ਸਾਰੀਆਂ ਮੰਗਾਂ ਤਾਂ ਉਹਨਾਂ ਦੀਆਂ ਵੀ ਨਹੀਂ ਪੂਰੀਆਂ ਹੋ ਸਕਦੀਆਂ ਹੈਗੀਆਂ।
ਹੂੰ ਹੂੰ
ਪਰ ਜੇ ਆਪਾਂ ਕਿਸਾਨੀ ਦੇ ਓਵਰਆਲ ਆਪਾਂ ਗੱਲ ਕਰੀਏ, ਕਿਸਾਨੀ ਨੂੰ ਕੀ ਚਾਹੀਦਾ ਹੁੰਦਾ ਹੈ?
ਹੂੰ
ਕਿਸਾਨੀ ਨੂੰ ਬਿਜਲੀ ਚਾਹੀਦੀ ਹੈ ਜੀ, ਉਹ ਅਨਇੰਟਰਪਟਡ ਅੱਠ ਨਹੀਂ ਸੋਲਾਂ ਸੋਲਾਂ ਘੰਟੇ ਅਨਇੰਟਰਪਟਡ ਪਾਵਰ ਸਪਲਾਈ ਮਿਲੀ ਹੈ, ਦਿਨ ਦੇ ਵਿੱਚ ਮਿਲੀ ਹੈ। ਕਿਸਾਨ ਅੱਗੇ ਵਿਚਾਰੇ ਰਾਤਾਂ ਨੂੰ ਉੱਠ ਉੱਠ ਕੇ ਅੱਧਾ ਘੰਟਾ ਲਾਈਟ ਆਉਣੀ ਹੁੰਦੀ ਸੀਗੀ, ਉੱਠ ਕੇ ਸਾਰੀ ਰਾਤ ਵੱਟਾਂ ਤੇ ਫਿਰਦੇ ਰਹਿੰਦੇ ਸੀ ਖੇਤਾਂ ਦੇ ਵਿੱਚ।
ਹੂੰ ਹੂੰ
ਅਨਇੰਟਰਪਟਡ ਪਾਵਰ ਸਪਲਾਈ ਮਿਲੀ ਹੈ।
ਇਹ ਪਾਵਰ ਸਪਲਾਈ ਅਨਇੰਟਰਪਟਡ ਉਧਰ ਬਾਦਲ ਪਿੰਡ ਵਾਲੇ ਪਾਸੇ ਨਹੀਂ ਪਹੁੰਚਦੀ?
ਔਰ ਮੇਰੀ
ਬਾਦਲ ਸਾਹਿਬ ਤਾਂ ਕਹਿੰਦੇ ਕਿ ਬਿਜਲੀ ਨਹੀਂ ਆਉਂਦੀ।
ਕਿੱਥੇ ਜੀ?
ਬਾਦਲ ਪਿੰਡ ਕਹਿੰਦੇ ਉਧਰਲੇ ਉਹਨਾਂ ਦੇ ਹਲਕੇ ਦੇ ਵਿੱਚ, ਮੈਂ ਕਿਹਾ ਪਾਵਰ ਸਪਲਾਈ ਅਨਇੰਟਰਪਟਡ ਉੱਥੇ ਨਹੀਂ ਪਹੁੰਚ ਰਹੀ।
ਚਲੋ ਚਲੋ ਬਾਦਲ ਸਾਹਿਬ ਕੀ ਕਹਿੰਦੇ ਨੇ ਜੀ ਉਹ ਛੱਡੋ, ਮੈਂ ਕਿਸਾਨਾਂ ਦੀ ਗੱਲ ਕਰ ਰਿਹਾ ਕਿ ਬਾਦਲ ਸਾਹਿਬ ਨਾ ਤਾਂ ਕਿਸਾਨ ਨੇ, ਉਹ ਤਾਂ ਕਿਸਾਨੀ ਦੇ ਨਾਂ ਤੇ ਕਿਸਾਨੀ ਨੂੰ ਵੇਚਿਆ ਉਹਨਾਂ ਨੇ ਤਾਂ, ਠੀਕ ਹੈ ਨਾ।
ਹੂੰ ਹੂੰ ਹੂੰ
ਸੋ ਇਸ ਕਰਕੇ ਮੈਂ ਕਿਸਾਨਾਂ ਦੀ ਗੱਲ ਜਦੋਂ ਕਰਦਾ, ਕਿਸਾਨ ਸੁਣ ਤਾਂ ਸੁਣ ਤਾਂ ਲਓ ਨਾ ਜੀ ਇੱਕ ਮਿੰਟ।
ਪਰ ਉਹ ਤਾਂ ਕਹਿੰਦੇ ਅਸੀਂ ਨੌ ਮਾਸ ਦਾ ਰਿਸ਼ਤਾ ਤੋੜਤਾ।
ਕਿਸਾਨਾਂ ਨੂੰ ਬਿਜਲੀ ਚਾਹੀਦੀ ਹੈ, ਉਹ ਅਨਇੰਟਰਪਟਡ ਮਿਲੀ ਹੈ, ਵਾਧੂ ਮਿਲੀ ਹੈ।
ਹੂੰ ਹੂੰ
ਕਿਸਾਨਾਂ ਨੱਬੇ ਪਰਸੈਂਟ ਪੰਜਾਬ ਦੇ ਲੋਕਾਂ ਦੇ ਬਿਜਲੀ ਦੇ ਬਿੱਲ ਨੇ ਜਿਹੜੇ ਉਹ ਮਾਫ ਹੋ ਗਏ।
ਹੂੰ
ਅੱਜ ਕਿਸਾਨਾਂ ਨੂੰ ਪੰਜਾਬ ਦੀ ਜਿੰਦ ਜਾਨ ਕਿਸਾਨ, ਕਿਸਾਨ ਦੀ ਜਿੰਦ ਜਾਨ ਉਹਦਾ ਖੇਤ, ਤੇ ਖੇਤ ਦੀ ਜਿੰਦ ਜਾਨ ਨਹਿਰੀ ਪਾਣੀ।
ਹੂੰ
ਅੱਜ ਜਿਸ ਤਰੀਕੇ ਦੇ ਨਾਲ ਜਿਸ ਵੱਡੇ ਪੱਧਰ ਦੇ ਉੱਪਰ ਨਹਿਰੀ ਪਾਣੀ ਹੈ ਜਿਹੜਾ ਉਹ ਖਤਮ ਹੋ ਚੁੱਕੇ, ਦੱਬੇ ਜਾ ਚੁੱਕੇ, ਢਾਹੇ ਜਾ ਚੁੱਕੇ ਖਾਲਾਂ ਦੇ ਵਿੱਚ ਦੀ ਦੁਬਾਰਾ ਉਹਨਾਂ ਨੂੰ ਸੁਰਜੀਤ ਕਰਕੇ ਅੱਜ ਖੇਤਾਂ ਦੇ ਵਿੱਚ ਪਾਣੀ ਪਹੁੰਚ ਰਿਹਾ, ਨਹਿਰੀ ਪਾਣੀ ਪਹੁੰਚ ਰਿਹਾ ਹੈ। ਆਹੀ ਚੀਜ਼ਾਂ ਕਿਸਾਨ ਨੂੰ ਚਾਹੀਦੀਆਂ ਨੇ ਜੀ। ਔਰ ਜਿੱਥੇ ਤੱਕ ਕੇਂਦਰ ਦੇ ਨਾਲ ਲੜਾਈ ਲੜਨ ਦੀ ਗੱਲ ਹੈ, ਐਮਐਸਪੀ ਦੀ ਗੱਲ ਹੈ, ਉਹ ਉਹ ਬਾਕਮਾਲ ਲੜਾਈ ਹੈ ਜਿਹੜੀ ਉਹ ਮਾਨ ਸਾਹਿਬ ਦੀ ਅਗਵਾਈ ਦੀ ਪੰਜਾਬ ਸਰਕਾਰ ਕਿਸਾਨਾਂ ਦੀ ਲੜ ਰਹੀ ਹੈ। ਸੋ ਓਵਰਆਲ ਮੋਟਾ ਮੋਟਾ ਜੇ ਆਪਾਂ ਆਮ ਕਿਸੇ ਜਥੇਬੰਦੀ ਦੀ ਗੱਲ ਨਾ ਕਰਕੇ ਆਮ ਕਿਸਾਨਾਂ ਦੀ ਗੱਲ ਕਰੀਏ ਤਾਂ ਕਿਸਾਨ ਹੈ ਜਿਹੜਾ ਪੰਜਾਬ ਦਾ, ਉਹ ਭਗਵੰਤ ਮਾਨ ਸਰਕਾਰ ਦੇ ਕੰਮਾਂ ਤੋਂ ਪੂਰੀ ਤਰ੍ਹਾਂ ਸੰਤੁਸ਼ਟ ਹੈ।
ਅਕਾਲੀ ਦਲ ਨੂੰ ਕਿਉਂ ਲੋੜ ਪੈ ਗਈ ਫਿਰ ਪੰਜਾਬ ਬਚਾਓ ਯਾਤਰਾ ਕਰਨ ਦੀ? ਜੇ ਸਭ ਕੁਝ ਸੰਤੋਸ਼ ਨੇ, ਸਭ ਕੁਝ ਠੀਕ ਹੈ, ਤਾਂ ਉਹ ਕਿਹੜੇ ਪੰਜਾਬ ਨੂੰ ਬਚਾਉਣ ਦੀਆਂ ਗੱਲਾਂ ਕਰਦੇ ਨੇ?
ਉਹ ਨਹੀਂ ਨਹੀਂ ਉਹ ਤਾਂ ਉਹ ਪੰਜਾਬ ਬਚਾਓ ਯਾਤਰਾ ਨਹੀਂ, ਉਹ ਸ਼੍ਰੋਮਣੀ ਅਕਾਲੀ ਦਲ ਬਚਾਓ ਯਾਤਰਾ ਹੈ ਜੀ। ਉਹ ਚਲੋ ਲੱਗੇ ਰਹਿਣ ਦੋ ਵਿਚਾਰਿਆਂ ਨੂੰ, ਪਹਿਲਾਂ ਖਤਮ ਵੀ ਉਹਨਾਂ ਨੇ ਕੀਤਾ।
ਹੂੰ ਹੂੰ
ਇੰਨੇ ਸਾਲ ਰਾਜ ਭਾਗ ਦੇ ਵਿੱਚ ਰਹਿ ਕੇ ਦੋ ਸਾਲ ਤਾਂ ਪਹਿਲਾਂ ਤਾਂ ਪੰਜਾਬ ਨੇ ਉਹਨਾਂ ਲੋਕਾਂ ਤੋਂ ਹੀ ਪੰਜਾਬ ਨੂੰ ਬਚਾਇਆ, ਤੇ ਹੁਣ ਉਹ ਪੰਜਾਬ ਬਚਾਓ ਯਾਤਰਾ ਦੀ ਗੱਲਾਂ ਗੱਲਾਂ ਕੀ ਨੇ, ਇਸ਼ੂਜ਼ ਕੀ ਨੇ, ਉਹੀ ਇਸ਼ੂ ਨੇ।
ਹੂੰ ਹੂੰ
ਤੁਸੀਂ ਕਦੇ ਡਿਟੇਲ ਦੇ ਜਿਵੇਂ ਮੇਰੇ ਨਾਲ ਬੈਠੇ ਇੰਟਰਵਿਊ ਕਰ ਰਹੇ ਹੋ, ਕਦੇ ਉਹਨਾਂ ਨਾਲ ਬੈਠ ਜਿਓ, ਉਹ ਜਿਹੜੀ ਗੱਲ ਕਹਿਣਗੇ ਵੀ ਅਸੀਂ ਸਾਡਾ ਆਹ ਏਜੰਡਾ ਹੈ, ਤੁਸੀਂ ਜਦੋਂ ਉਸ ਏਜੰਡੇ ਦੀ ਜੜ ਤੱਕ ਜਾਓਗੇ ਤੇ ਉਹ ਜੜ ਤੁਹਾਨੂੰ ਅਕਾਲੀ ਦਲ ਦੀ ਸਰਕਾਰ ਦੇ ਸਮੇਂ ਹੀ ਲੱਗੀ ਨਜ਼ਰ ਆਊਗੀ।
ਹੂੰ ਹੂੰ
ਗਰੰਟੀ ਨਾਲ ਕਹਿਣਾ, ਕਦੇ ਇੰਟਰਵਿਊ ਕਰ ਲਿਓ।
ਹੂੰ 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 ਹਾਲਾਂਕਿ ਅਲਾਈਅੰਸ ਦੀ ਗੱਲ ਕਰੀਏ ਅਮਨ ਜੀ, ਤੁਹਾਡਾ ਨੈਸ਼ਨਲ ਲੈਵਲ ਦੇ ਉੱਤੇ ਤਾਂ ਕਾਂਗਰਸ ਨਾਲ ਅਲਾਈਅੰਸ ਹੋ ਚੁੱਕਿਆ ਹੈ, ਪਰ ਪੰਜਾਬ ਦੇ ਵਿੱਚ ਤੁਹਾਡੀ ਵਿਰੋਧੀ ਪਾਰਟੀ ਉਹੀ ਹੈ, ਤੁਹਾਡੇ ਸਾਹਮਣੇ ਚੈਲੰਜ ਉਹਨਾਂ ਦਾ ਹੀ ਹੈ। ਕਿਵੇਂ ਦੇਖਦੇ ਹੋ ਇਸ ਵੇਲੇ ਤੁਹਾਨੂੰ ਪੋਜੀਸ਼ਨ ਓਵਰਆਲ ਕੀ ਨਜ਼ਰ ਆ ਰਹੀ ਹੈ? ਜੇ ਹੁਣ ਤੁਹਾਡੀ ਸੀਟ ਤੋਂ ਅਸੀਂ ਬਾਹਰ ਆ ਜਾਂਦੇ ਹਾਂ, ਬਾਕੀ ਦੀਆਂ ਹੋਰ ਜੇ ਬਾਰਾਂ ਕਨਸਟੀਚੁਐਂਸੀ ਦੀ ਗੱਲ ਕਰੀਏ, ਕੀ ਤੁਹਾਨੂੰ ਅਸਾਰ ਨਜ਼ਰ ਆ ਰਹੇ ਨੇ?
ਦੇਖੋ ਇਸ ਤਰ੍ਹਾਂ ਕਿ ਪੰਜਾਬ ਦੇ ਤਾਂ ਮੈਂ ਬੜੇ ਤੁਹਾਨੂੰ ਕਲੈਰਿਟੀ ਦੇ ਨਾਲ ਕਹਿ ਸਕਦਾ ਕਿ ਜੀ ਤੇਰਾਂ ਦੀ ਤੇਰਾਂ ਸੀਟਾਂ ਦੇ ਉੱਪਰ ਜੇ ਲੋਕ ਕੰਮਾਂ ਦੀ ਕਦਰ ਪਾਉਣਗੇ, ਕੰਮ ਪਿਆਰਾ ਹੋਣਾ ਚਾਹੀਦਾ, ਚੰਮ ਨਹੀਂ ਪਿਆਰਾ ਹੋਣਾ ਚਾਹੀਦਾ।
ਹੂੰ
ਮੈਂ ਮੰਨ ਕੇ ਚੱਲਦਾ, ਮੇਰਾ ਇਹ ਪੋਲੀਟੀਕਲ ਏਜੰਡਾ, ਪੋਲੀਟੀਕਲ ਮੋਟਿਵ ਇੱਕੋ ਹੀ ਹੁੰਦਾ ਕਿ ਕੰਮ ਕਰੋ, ਲੋਕਾਂ ਦੇ ਵੋਟ ਤਾਂ ਲੋਕਾਂ ਨੇ ਆਪਣੇ ਆਪ ਪਾ ਦੇਣੀ ਹੈ।
ਹੂੰ ਹੂੰ
ਤੇ ਜਿਹੋ ਜਿਹੇ ਕੰਮ ਦੋ ਸਾਲਾਂ ਦੇ ਵਿੱਚ ਸਰਕਾਰ ਨੇ ਕਰਤੇ, ਜਦੋਂ ਕੰਮਾਂ ਦੀ ਗੱਲ ਕਰਾਂਗੇ ਲੋਕ ਕੰਮਾਂ ਦੀ ਕਦਰ ਪਾਉਣਗੇ, ਤੇਰਾਂ ਦੀਆਂ ਤੇਰਾਂ ਸੀਟਾਂ ਆਮ ਆਦਮੀ ਪਾਰਟੀ ਜਿੱਤੂਗੀ।
ਜੇ ਕੰਮਾਂ ਦੀ ਕਦਰ ਪਾਉਣਗੇ ਫਿਰ ਇਹ ਚਿਹਰਿਆਂ ਦਾ ਕ੍ਰਾਈਸਿਸ ਕਿਉਂ ਹੋਇਆ ਪਿਆ? ਹਰ ਪਾਰਟੀ ਦੇ ਵਿੱਚ ਇੰਨਾ ਚਿਹਰਿਆਂ ਦਾ ਕ੍ਰਾਈਸਿਸ ਕਿਉਂ ਹੈ? ਕਿਉਂ ਟਰਨ ਕੋਟਸ ਨੂੰ ਪਾਰਟੀ ਦੇ ਵਿੱਚ ਸ਼ਾਮਲ ਕਰਵਾ ਕੇ ਚਿਹਰੇ ਉਹਨਾਂ ਨੂੰ ਐਲਾਨਿਆ ਜਾ ਰਿਹਾ, ਫਿਰ ਉਹ ਚੱਬੇਵਾਲ ਹੋਣ, ਜੀਪੀ ਕਿਉਂ ਨਾ ਹੋਣ, ਜਾਂ ਤੁਹਾਡੇ ਰਿੰਕੂ ਸੀ ਉਹ ਤਾਂ ਛੱਡ ਕੇ ਤੁਹਾਨੂੰ ਵਿੱਚ ਹੀ ਤੋੜ ਵਿਛੋੜਾ ਕਰਕੇ ਚਲੇ ਗਏ।
ਨਹੀਂ ਚਲੋ ਉਹ ਤਾਂ ਇਹ ਤਾਂ ਉਹਨਾਂ ਦੀ
ਮੈਂ ਕਹਿ ਰਿਹਾ ਕਿ ਬਾਕੀ ਸਾਰੀ ਪਾਰਟੀਆਂ, ਬੀਜੇਪੀ ਦੀ ਵੀ ਜੇ ਮੈਂ ਗੱਲ ਕਰਾਂ ਤਾਂ ਉਹ ਸਾਰੇ ਬਾਹਰਲੇ ਉਮੀਦਵਾਰ ਲਿਆ ਲਿਆ ਕੇ ਸ਼ਾਮਲ ਕਰਾ ਰਹੇ ਨੇ।
ਦੇਖੋ ਦੇਖੋ ਇਸ ਤਰ੍ਹਾਂ ਹੈ, ਦੇਖੋ ਇਸ ਤਰ੍ਹਾਂ ਗਗਨ ਜੀ, ਜੇ ਮੋਟਾ ਮੋਟਾ ਤੁਸੀਂ ਦੇਖੋਗੇ, ਓਵਰਆਲ ਦੇਖੋਗੇ ਤੇ ਸਾਡੇ ਨੌ ਕੈਂਡੀਡੇਟ ਨੇ ਜਿਹੜੇ ਤੇਰਾਂ ਦੇ ਵਿੱਚੋਂ ਡਿਕਲੇਅਰ ਹੋ ਚੁੱਕੇ।
ਹੂੰ
ਸਾਰਿਆਂ ਨਾਲੋਂ ਕੈਂਡੀਡੇਟ ਡਿਕਲੇਅਰ ਕਰਨ ਦੇ ਵਿੱਚ ਅਸੀਂ ਅੱਗੇ ਹਾਂ। That means ਕਿ ਸਾਰਿਆਂ ਨਾਲੋਂ ਘੱਟ ਜੇ ਕਿਤੇ ਲੀਡਰਸ਼ਿਪ ਦੀ ਘਾਟ ਜਾਂ ਕਮੀ ਮਹਿਸੂਸ ਜਾਂ ਕ੍ਰੈਡੀਬਲ ਚਿਹਰਿਆਂ ਦੀ ਕਮੀ ਮਹਿਸੂਸ ਹੋ ਰਹੀ ਹੈ, ਸਭ ਤੋਂ ਘੱਟ ਤਾਂ ਸਾਨੂੰ ਹੋ ਰਹੀ ਹੈ।
ਹੂੰ ਤਾਂ ਤੁਸੀਂ ਤਾਂ ਮੰਤਰੀ ਉਤਾਰੇ, ਆਪਣੇ ਮੰਤਰੀ ਤੁਹਾਨੂੰ ਉਤਾਰਨੇ ਪਏ।
ਨਹੀਂ ਤੇ ਫਿਰ ਉਹਦੇ 'ਚ ਸੁਣੋ ਸੁਣੋ ਨਾ ਨਾ ਮੈਂ ਮੇਰਾ ਇਸ ਦੇ ਉੱਪਰ ਐਂਗਲ ਇਹ ਹੈ ਕਿ ਅੱਗੇ ਜਿਵੇਂ ਹੁੰਦਾ ਸੀਗਾ ਵੀ ਜਦੋਂ ਬੰਦਾ ਇੱਕ ਵਾਰੀ ਰਾਜ ਭਾਗ ਦੇ ਵਿੱਚ ਆ ਗਿਆ, ਉਹ ਆਪਦੀ ਕ੍ਰੈਡੀਬਿਲਿਟੀ ਲੂਜ਼ ਕਰ ਬੈਠਦਾ ਸੀਗਾ।
ਉਹ ਜਿਹੜੇ ਆਮ ਜਿਹੜੇ ਵਰਕਰ ਸੀਗੇ ਜਾਂ ਕੋਈ ਹੋਰ ਚਿਹਰੇ ਸੀ, ਉਹ ਕਿਉਂ ਨਹੀਂ ਅੱਗੇ ਕੀਤੇ? ਹੂੰ ਹੂੰ
ਦੋ ਸਾਲ ਕੋਈ ਮੰਤਰੀ ਰਹਿ ਗਿਆ, ਕੋਈ ਨਾ ਕੋਈ ਐਲੀਗੇਸ਼ਨ ਕਰਪਸ਼ਨ ਦਾ ਇਹੋ ਜਿਹਾ ਲੱਗਦਾ ਸੀਗਾ ਕਿ ਬੰਦਾ ਮੁੜ ਕੇ ਸ਼ਕਲ ਦਿਖਾਉਣ ਜੋਗਾ ਨਹੀਂ ਸੀਗਾ। ਜੇ ਦੋ ਦੋ ਸਾਲ ਮੰਤਰੀ ਰਹਿਣ ਦੇ ਬਾਵਜੂਦ, ਸੱਤ ਸੱਤ ਸਾਲ ਐਮਐਲਏ ਰਹਿਣ ਦੇ ਬਾਵਜੂਦ ਵੀ ਅਸੀਂ ਆਪਦੇ ਮੰਤਰੀਆਂ ਨੂੰ ਫੀਲਡ ਦੇ ਵਿੱਚ ਉਤਾਰ ਰਹੇ ਹਾਂ, that means ਉਹ ਡਿਸਕ੍ਰੈਡਿਟ ਨਹੀਂ ਹੋਏ ਹੈਗੇ, ਉਹਨਾਂ ਨੇ ਆਪਦੀ ਕ੍ਰੈਡੀਬਿਲਿਟੀ ਬਿਲਡ ਕੀਤੀ ਹੈ। ਇਹਨੂੰ ਤੁਸੀਂ ਇਸ ਐਂਗਲ ਤੋਂ ਕਿਉਂ ਨਹੀਂ ਦੇਖਦੇ ਜੀ?
ਲੋਕੀ ਤਾਂ ਇਹ ਵੀ ਕਹਿ ਰਹੇ ਨੇ, ਕਹਿੰਦੇ ਜਿਹੜੇ ਸੰਗਰੂਰ ਦੇ ਵਿੱਚ ਗੁਰਮੇਲ ਘਰਾਚੋਂ ਵਰਗਿਆਂ ਨੂੰ ਉਤਾਰਿਆ ਗਿਆ, ਕਿਹਾ ਗਿਆ ਕਿ ਸਰਪੰਚ ਜਿਹੜੇ ਹੈ ਉਹ ਸਿੱਧਾ ਸੰਸਦ ਦੇ ਵਿੱਚ ਜਾਣਗੇ, ਸਰਪੰਚੀ ਟੂ ਸੰਸਦ, ਕਹਿੰਦੇ ਕਿਉਂ ਫਿਰ ਉਹ ਨਜ਼ਰਅੰਦਾਜ਼ ਕਰ?
ਨਹੀਂ ਨਹੀਂ, ਠੀਕ ਹੈ, ਫਿਰ ਉਹ ਚੀਜ਼ ਦਾ ਦੇਖੋ, ਮੇਰੀ ਗੱਲ ਸਮਝੋ ਇੱਕ ਮਿੰਟ ਤੁਸੀਂ ਨਾ ਜੀ, ਹਰ ਬੰਦਾ ਨਾ ਜੀ, ਹਰ ਪਾਰਟੀ, ਹਰ ਆਰਗੇਨਾਈਜੇਸ਼ਨ, ਤੁਸੀਂ ਮੈਂ, ਆਪਾਂ ਕੋਈ ਸੋਲਾਂ ਕਲਾ ਸੰਪੰਨ ਤਾਂ ਹੈ ਨਹੀਂ ਗੇ, ਆਪਾਂ ਨੂੰ ਆਪਦੇ ਐਕਸਪੀਰੀਅੰਸ ਤੋਂ ਸਿੱਖਣਾ ਚਾਹੀਦਾ ਹੈ। ਗੁਰਮੇਲ ਘਰਾਚੋਂ ਜੀ ਸਾਡੇ ਬਹੁਤ ਵਧੀਆ ਵਰਕਰ ਨੇ, ਸਾਡੇ ਜ਼ਿਲ੍ਹਾ ਪ੍ਰਧਾਨ ਨੇ, ਸਾਡੇ ਨਾਲ ਸ਼ੁਰੂ ਤੋਂ ਜੁੜੇ ਹੋਏ ਨੇ ਪਾਰਟੀ ਦੇ ਨਾਲ, ਪਰ ਉਹਨਾਂ ਨੂੰ ਉਹ ਪੰਦਰਾਂ ਵੀਹ ਦਿਨ ਦੀ ਕੈਂਪੇਨ ਦੇ ਵਿੱਚ, ਕਿਉਂਕਿ ਸੋਲਾਂ ਲੱਖ ਬੰਦੇ ਨੂੰ ਤੁਸੀਂ ਆਪਦਾ ਜੇ ਨਾਮ ਔਰ ਸ਼ਕਲ ਦਿਖਾਉਣੀ ਹੈ ਤੇ ਸਮਾਂ ਤਾਂ ਲੱਗੇਗਾ ਹੀ ਜੀ, ਵੀਹ ਦਿਨਾਂ 'ਚ ਨਹੀਂ ਦਿਖਾਇਆ ਜਾ ਸਕਦਾ ਹੈਗਾ।
ਹੂੰ ਹੂੰ
ਗੁਰਮੇਲ ਘਰਾਚੋਂ ਜੀ ਵੇਲੇ ਸਾਨੂੰ ਇਹ ਦਿੱਕਤ ਆਈ, ਕਈ ਪਿੰਡਾਂ ਦੇ ਵਿੱਚ ਉਹਨਾਂ ਨੂੰ ਪੁੱਛਿਆ ਵੀ ਇਹ ਕੌਣ ਨੇ, ਮੀਤ ਹੇਅਰ ਨੂੰ ਪੁੱਛਣ ਦੀ ਲੋੜ ਨਹੀਂ ਪੈਣੀ ਹੈਗੀ।
ਹੂੰ ਹੂੰ
ਸੋ ਇਸ ਕਰਕੇ ਜਦੋਂ ਹਲਕਾ ਇੰਨਾ ਵੱਡਾ ਹੋ ਜਾਂਦਾ ਜੀ, ਤੇ ਜੇ ਤੁਸੀਂ ਚੰਗਾ ਵੱਡਾ ਉਮੀਦਵਾਰ, ਨਾਮਵਰ ਉਮੀਦਵਾਰ ਉਤਾਰ ਦਿੰਦੇ ਹੋ, ਤੇ ਇਹਦੇ 'ਚ ਗਲਤ ਕੀ ਹੈ, ਹਰਜ਼ ਕੀ ਹੈ?
ਹੂੰ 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 ਸਭ ਤੋਂ ਇੰਟਰਸਟਿੰਗ ਮੁਕਾਬਲਾ ਕਿਹੜੀ ਸੀਟ ਤੇ ਦੇਖਦੇ ਹੋ ਤੁਸੀਂ?
ਸਾਰਿਆਂ ਨੂੰ ਉਤਾਰਨਾ ਚਾਹੀਦਾ। ਦੇਖੋ, ਇਹ ਤਾਂ ਮੈਂ ਕੋਈ ਮੈਂ ਕੋਈ ਜੋਤ ਦੇਖੋ ਪੋਲੀਟੀਕਲ ਨਹੀਂ, ਤਜਰਬਾ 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 ਤਾਂ ਹੈ ਜੀ, ਐਨਾਲਿਸਿਸ ਤਾਂ ਮੈਂ ਦੇ ਸਕਦਾ, ਪਰ ਮੈਂ ਕੋਈ ਪੋਲੀਟੀਕਲ ਪੰਡਿਤ ਜਾਂ ਉਹ ਨਹੀਂ ਨਾ, ਭਵਿੱਖਬਾਣੀ ਨਹੀਂ ਨਾ ਕਰ ਸਕਦਾ ਹੈਗਾ ਇਹ ਜਦੋਂ ਤੱਕ ਬਹੁਤ ਸਾਰੇ ਬਹੁਤ ਸਾਰੇ ਬਹੁਤ ਸਾਰੇ ਬਹੁਤ ਸਾਰੇ
ਬੀਇੰਗ ਅ ਪੋਲੀਟੀਕਲ ਐਨਾਲਿਸਿਸ ਤੁਸੀਂ ਇੱਕ, ਕਿਉਂਕਿ ਤੁਹਾਡਾ ਤਜਰਬਾ ਹੈ, ਇਹ ਕਿਹੜੀ ਲੱਗਦਾ ਕਿ ਹਾਂ ਇਹ ਸੀਟ ਤੁਹਾਨੂੰ ਲੱਗਦਾ ਕਿ ਹਾਂ? ਹੂੰ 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 ਇਹ ਗੁਰਦਾਸਪੁਰ ਦੀ ਜਗ੍ਹਾ ਹੁਣ ਫਰੀਦਕੋਟ ਸੈਲੀਬ੍ਰਿਟੀ ਸੀਟ ਬਣਾ ਦਿੱਤੀ ਕਰਮਜੀਤ ਅਨਮੋਲ, ਸਾਹਮਣੇ ਹੰਸਰਾਜ ਹੰਸ ਆ ਗਏ ਨੇ, ਮੁਹੰਮਦ ਸਦੀਕ ਵੀ ਨੇ ਉੱਥੇ।
ਹਾਂ, ਹਜੇ ਤੱਕ ਜਦੋਂ ਬਹੁਤ ਸਾਰੇ ਬਹੁਤ ਸਾਰੇ ਹਲਕਿਆਂ ਦੇ ਵਿੱਚ ਜਦੋਂ ਹਜੇ ਤੱਕ ਕੈਂਡੀਡੇਟ ਹੀ ਨਹੀਂ ਉਤਰੇ ਹੈਗੇ ਜੀ, ਉਦੋਂ ਤੱਕ ਇਹ ਇਹ ਐਨਾਲਾਈਜ਼ ਕਰਨਾ ਮੁਸ਼ਕਿਲ ਹੈ।
ਹੂੰ ਮੁਕਾਬਲਾ ਕਿਸ ਨਾਲ ਦੇਖ ਰਹੇ ਹੋ ਮੁਕਾਬਲਾ?
ਪਰ ਹਾਂ, ਡੈਫੀਨਿਟਲੀ ਜਿਵੇਂ ਤੁਸੀਂ ਕਿਹਾ ਵੀ ਜੇ ਇੰਟਰਸਟਿੰਗ ਮੁਕਾਬਲੇ ਦੀ ਗੱਲ ਕਰੀਏ ਵੀ ਜਿਹੜਾ ਕਿ ਆਮ ਲੋਕਾਂ ਨੂੰ ਜਾਂ ਸ਼ਾਇਦ ਮੀਡੀਆ ਨੂੰ ਵੀ ਇੰਟਰਸਟ ਪੈਦਾ ਹੋਏਗਾ, ਜਿਸ ਦੇ ਵਿੱਚ ਵੀ ਕਰਮਜੀਤ ਅਨਮੋਲ ਕੀ ਕਹਿੰਦੇ ਨੇ ਜਾਂ ਹੰਸਰਾਜ ਹੰਸ ਕੀ ਕਹਿੰਦੇ ਨੇ, ਮੁਹੰਮਦ ਸਦੀਕ ਕੀ ਕਹਿੰਦੇ, ਚਲੋ ਜੀ ਉਹਨਾਂ ਦਾ ਕੈਂਡੀਡੇਚਰ ਹਜੇ ਅਨਾਉਂਸ ਹੋਣਾ ਬਾਕੀ ਆ, ਪਰ ਡੈਫੀਨਿਟਲੀ ਕਿਤੇ ਨਾ ਕਿਤੇ।
ਹੂੰ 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 ਤੁਹਾਡੇ ਵਾਲੇ ਪਾਸੇ ਵੀ ਆ ਸਕਦੇ ਨੇ ਉਹ?
ਕੌਣ ਜੀ?
ਮੁਹੰਮਦ ਸਦੀਕ, ਚਰਚਾ ਸੀਗੀ ਉਹਨਾਂ ਦੀ ਵੀ ਕਿ ਉਹਨਾਂ ਨੂੰ ਕਿੱਥੇ ਲਿਆ ਕੇ ਹੋਰ ਪਾਰਟੀ ਤੋਂ ਹੋਰ ਸੀਟ ਤੋਂ ਸ਼ਿਫਟ ਨਾ ਕੀਤਾ।
ਨਹੀਂ, ਇਹਦੇ ਬਾਰੇ ਮੈਨੂੰ ਤਾਂ ਨਹੀਂ ਕੋਈ ਆਈਡੀਆ ਹੈਗਾ ਜੀ। ਇਹਦੇ ਬਾਰੇ ਕੇਜਰੀਵਾਲ ਸਾਹਿਬ ਜਾਂ ਮਾਨ ਸਾਹਿਬ ਵੀ ਦੱਸ ਸਕਦੇ, ਉਹਨਾਂ ਨੂੰ ਪੁੱਛੋ।
ਹੂੰ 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 ਮੁਕਾਬਲਾ ਕਿਸ ਨਾਲ ਦੇਖ ਰਹੇ ਹੋ ਤੁਸੀਂ ਆਪਣਾ?
ਕਿਸ ਦਾ ਜੀ?
ਆਮ ਆਦਮੀ ਪਾਰਟੀ ਦਾ ਕਿਹੜੀ ਪਾਰਟੀ ਨਾਲ ਮੁਕਾਬਲਾ ਨਜ਼ਰ ਆ ਰਿਹਾ?
ਜਦੋਂ ਜਦੋਂ ਕੰਮਾਂ ਦੀ ਜੇ ਗੱਲ ਕਰਾਂਗੇ ਤੇ ਸਾਡਾ ਕਿਸੇ ਨਾਲ ਮੁਕਾਬਲਾ ਨਹੀਂ, ਤੇਰਾਂ ਜ਼ੀਰੋ ਕਲੀਅਰ ਹੈ।
ਹੂੰ ਹੂੰ ਹੂੰ
ਸ਼ਗੂਫਿਆਂ ਦਾ ਤੇ ਜੁਮਲਿਆਂ ਨਾਲ ਅਸੀਂ ਮੁਕਾਬਲਾ ਕਿਸੇ ਦਾ ਕਰਨਾ ਨਹੀਂ ਚਾਹੁੰਦੇ ਹੈਗੇ।
ਹੂੰ
ਉਸ ਉਸ ਕੰਮ 'ਚ ਅਸੀਂ ਪਿੱਛੇ ਹਾਂ। ਅਸੀਂ ਆਪਦੇ ਕੰਮਾਂ ਨੂੰ ਲੈ ਕੇ ਲੋਕਾਂ ਤੱਕ ਜਾਵਾਂਗੇ ਤੇ ਕੰਮਾਂ ਦੀ ਕਦਰ ਪਾਉਣਗੇ ਲੋਕ, ਇਹ ਮੇਰਾ ਵਿਸ਼ਵਾਸ ਹੈ।
ਬਹੁਤ ਬਹੁਤ ਧੰਨਵਾਦ ਅਮਨ ਜੀ।
Thank you so much ਜੀ।
ਤਾਂ ਮੰਤਰੀ ਅਮਨ ਅਰੋੜਾ ਖਾਸ ਤੌਰ ਦੇ ਉੱਤੇ ਸੰਗਰੂਰ ਦੀ ਜ਼ਿੰਮੇਵਾਰੀਆਂ ਇਹਨਾਂ ਦੇ ਮੋਢਿਆਂ ਦੇ ਉੱਤੇ ਨੇ ਔਰ ਕਹਿ ਰਹੇ ਨੇ ਕਿ ਲੋਕਾਂ ਦੇ ਵਿੱਚ ਅਸੀਂ ਆਪਣੇ ਕੰਮਾਂ ਨੂੰ ਲੈ ਕੇ ਜਾਵਾਂਗੇ ਔਰ ਲੋਕ ਕੰਮਾਂ ਦੇ ਨਾਲ ਹੀ ਸਾਨੂੰ ਜਿੱਤ ਹਾਸਲ ਕਰਵਾਉਣਗੇ। ਕੈਮਰਾ ਪਰਸਨ ਦਵਿੰਦਰ ਨਾਲ ਗਗਨਦੀਪ ਸਿੰਘ, pro Punjab TV.